ਅਨਾਜ ਮੰਡੀ ਦੇ ਮੁਨੀਮ ਨੂੰ ਮਾਰੀ ਅਣਪਛਾਤਿਆਂ ਨੇ ਟੱਕਰ, ਮੌਕੇ ਤੇ ਹੀ ਹੋਈ ਮੁਨੀਮ ਦੀ ਮੌਤ ਤੇ ਮੁਨੀਮ ਯੂਨੀਅਨ ਨੇ ਕੀਤੀ ਮੰਡੀ ਬੰਦ। ਜੀ ਹਾਂ, ਦੱਸਦੀ ਹੈ ਕਿ ਫਾਜ਼ਿਲਕਾ ਮਲੋਟ ਤੋਂ ਇਸ ਵਕਤ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਮੋਟਰਸਾਈਕਲ ਸਵਾਰ ਮੁਨੀਮ ਨੂੰ ਅਣਪਛਾਤਿਆਂ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤੇ ਮੁਨੀਮ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਵਕਤ ਅ, ਮੰਡੀ ਦੇ ਬਾਕੀ ਅਧਿਕਾਰੀ ਵੀ ਉੱਥੇ ਪਹੁੰਚੇ ਨੇ ਤੇ ਉਹਨਾਂ ਨੇ ਮੁਨੀਮ ਦੀ ਲਾਸ਼ ਨੂੰ ਅ, ਹਸਪਤਾਲ ਵਿੱਚ ਪਹੁੰਚਾਇਆ, ਜਿੱਥੇ ਕਿ ਡਾਕਟਰਾਂ ਨੇ ਵੀ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਕੁਝ ਨੇ ਕਿਹਾ ਕਿ ਸ਼ਾਇਦ ਅਜੇ ਸਾਹ ਚੱਲਦੇ ਨੇ, ਪਰੰਤੂ ਡਾਕਟਰਾਂ ਦੇ ਕਹਿਣ ਤੇ ਕਿ ਮੁਨੀਮ ਦੀ ਮੌਤ ਹੋ ਚੁੱਕੀ ਹੈ। ਉਸ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਤੇ ਪੋਸਟਮਾਰਟਮ ਕਰਨ ਤੋਂ ਬਾਅਦ ਮੁਨੀਮ ਦੀ ਲਾਸ਼ ਉਸ ਦੇ ਪਰਿਵਾਰ ਵਾਲਿਆਂ ਨੂੰ ਸੌਂਪ ਦਿੱਤੀ ਜਾਵੇਗੀ। ਇੱਥੇ ਦੱਸ ਦਈਏ ਕਿ ਮੁਨੀਮ ਯੂਨੀਅਨ ਨੇ ਪੂਰੀ ਫਾਜ਼ਿਲਕਾ ਦੀ ਮੰਡੀ ਨੂੰ ਸੀਲ ਕਰ ਦਿੱਤਾ ਹੈ, ਬੰਦ ਕਰ ਦਿੱਤਾ ਹੈ ਤੇ ਪੁਲਿਸ ਦੇ ਕੋਲੋਂ ਅਹ, ਕਰੜੀ ਕਾਰਵਾਈ ਦੀ ਮੰਗ ਕੀਤੀ ਹੈ ਕਿ ਜਿਸ ਨੇ ਵੀ ਇਹ ਟੱਕਰ ਮਾਰੀ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇੱਥੇ ਦੱਸ ਦਈਏ ਕਿ ਅ, ਮੰਡੀ ਯੂਨੀਅਨ ਦੇ ਇੱਕ ਅਧਿਕਾਰੀ ਨੇ ਦੱਸਿਆ ਹੈ ਕਿ ਇਸ ਵਕਤ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ, ਜਿਸ ਦੇ ਕਾਰਨ ਸੜਕ ਤੇ ਆਵਾਜਾਈ ਬਹੁਤ ਜ਼ਿਆਦਾ ਹੈ ਤੇ ਭਾਰੀ ਸਾਧਨ ਸੜਕਾਂ ਦੇ ਉੱਪਰੋਂ ਲੰਘ ਰਹੇ ਨੇ ਤੇ ਹੁਣ ਮੁਨੀਮ ਨੂੰ ਕਿਸੇ ਅਣਪਛਾਤੇ ਨੇ ਟੱਕਰ ਮਾਰ ਦਿੱਤੀ ਹੈ। ਦੱਸ ਦਈਏ ਕਿ ਮੁਨੀਮ ਦਾ ਨਾਮ ਬਲਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਕਿ ਚਾਹਲਾ ਵਾਲੀ ਪਿੰਡ ਦਾ ਨਿਵਾਸੀ ਹੈ। ਉਸ ਦੇ ਪਰਿਵਾਰ ਦੇ ਵਿੱਚ ਬੇਹੱਦ ਸੋਗ ਹੈ, ਕਿਉਂਕਿ ਅ, ਇਸ ਵਕਤ ਵੀ ਬਲਵਿੰਦਰ ਸਿੰਘ ਦਿਨ ਰਾਤ ਆਪਣੇ ਕੰਮ ਦੇ ਵਿੱਚ ਜੁਟਿਆ ਹੋਇਆ ਸੀ, ਕਿਉਂਕਿ ਸੀਜ਼ਨ ਚੱਲ ਰਿਹਾ ਹੈ ਤੇ ਦਿਨ ਰਾਤ ਉਸ ਨੂੰ ਮੰਡੀ ਵਿੱਚ ਰਹਿਣਾ ਪੈਂਦਾ ਸੀ ਤੇ ਆਪਣੀ ਜ਼ਿੰਮੇਵਾਰੀ ਨੂੰ ਅ, ਬਲਵਿੰਦਰ ਸਿੰਘ ਬਹੁਤ ਹੀ ਤਨਦੇਹੀ ਦੇ ਨਾਲ ਨਿਭਾਉਂਦਾ ਸੀ। ਇੱਥੇ ਦੱਸ ਦਈਏ ਕਿ ਅ, ਫਾਜ਼ਿਲਕਾ ਦੀ ਮੰਡੀ ਦੇ ਵਿੱਚ ਕੰਮ ਕਰਨ ਵਾਲਾ ਬਲਵਿੰਦਰ ਸਿੰਘ ਜਿਹੜਾ ਇੱਕ ਮਿਹਨਤਕਸ਼ ਆਦਮੀ ਸੀ, ਜਿਸ ਦੀ ਅਣਪਛਾਤਿਆਂ ਦੇ ਵੱਲੋਂ ਟੱਕਰ ਮਾਰ ਦੇਣ ਦੇ ਕਾਰਨ ਮੌਤ ਹੋ ਗਈ ਹੈ।